सावन महीने की अष्टमी के पावन अवसर पर माता चिंतपूर्णी के दरबार में गढ़दीवाला शहर और कंडी क्षेत्र के गांवों से बड़ी संख्या में श्रद्धालु झुंडों के साथ टोलियां बनाकर माता के दरबार में पहुंचे। श्रद्धालुओं ने जल्लो दी बड़ और भद्रकाली स्थान पर 3 दिनों तक लंगर लगाए और माता का जागरण आयोजित किए। इस अवसर पर शक्ति मंडल गढ़दीवाला और चिंतपूर्णी लंगर कमेटी गढ़दीवाला की ओर से भी विशेष रूप से लंगर लगाए गए और जागरण का आयोजन किया गया। इसके साथ साथ शर्मा अस्पताल की ओर से 3 दिन तक मुफ्त चिकित्सा शिविर भी लगाया गया। माता के दरबार में इस धार्मिक आयोजन के दौरान गढ़दीवाला क्षेत्र से हजारों की संख्या में श्रद्धालु उपस्थित होकर आस्था और भक्ति का परिचय देते हुए नजर आए। श्रद्धालुओं का उत्साह और भक्ति भाव देखते ही बनता था। इस अवसर पर शक्ति मंडल सोसाइटी के डॉक्टर संजीव शर्मा, विजय कुमार, जीवन वर्मा, सुभाष, सुखजीत सोहता, दुशांत बहल, संकी कल्याण, रिम्पी, छिंदा प्रधान, पंडित रामदास, शिवम वर्मा, नरेश शर्मा, चिंतपूर्णी लंगर कमेटी के प्रधान राकेश कुमार सपरा, अशोक कुमार, राजू गुप्ता, गुलजार सिंह, रमन कुमार, योगेश सपरा, जीपी सेठ, अनु सेठ, कस्तूरी सपरा सहित भारी संख्या में श्रद्धालु उपस्थित थे।
ਲੰਗਰ ਹੈ ਤੁਹਾਡਾ, ਕਿੰਨਵਾਂ ਲੰਗਰ ਹੈ ਔਰ ਕਿੱਦਾਂ, ਕਦੋਂ ਮਨਾਇਆ ਸੀਗਾ, ਮਤਲਬ ਕਿ ਇਹਦੀ ਸ਼ੁਰੂਆਤ ਕਿੱਦਾਂ ਹੋਈ?
ਜੈ ਮਾਤਾ ਚਿੰਤਪੁਰਨੀ ਵੈਲਫੇਅਰ ਕਲੱਬ ਬਾਟੀਵਾਲ ਵੱਲੋਂ 21ਵਾਂ ਸਾਲਾਨਾ ਲੰਗਰ ਇਸ ਵਾਰ ਲਗਾਇਆ ਗਿਆ ਹੈ। ਇਸ ਦੀ ਸ਼ੁਰੂਆਤ ਸਾਡੇ ਬਜ਼ੁਰਗਾਂ ਤੋਂ ਸ਼ੁਰੂ ਕੀਤੀ ਗਈ ਸੀਗੀ, ਜੋ ਕਿ ਉਹਨਾਂ ਨੇ ਬਹੁਤ ਹੀ ਵਧੀਆ ਕੰਮ ਉਪਰਾਲਾ ਕਰਕੇ ਇਹ ਲੰਗਰ ਸ਼ੁਰੂਆਤ ਕੀਤੀ ਸੀਗੀ। ਹੁਣ ਉਹਨਾਂ ਦੇ ਆਪਾਂ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਚੱਲਦੇ ਹੋਏ ਆਪਾਂ 21ਵਾਂ ਸਾਲਾਨਾ ਲੰਗਰ ਲਗਾਇਆ, ਜਿਸ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਅਤੇ ਹਰੇਕ ਪ੍ਰਕਾਰ ਦੀਆਂ, ਮਤਲਬ ਕਿ ਫਾਸਟ ਫੂਡ ਆਈਟਮਾਂ, ਵਧੀਆ ਰੋਟੀ, ਰੁਮਾਲੀ ਫੁਲਕਾ ਆਦਿ ਦਾ ਲੰਗਰ 3 ਦਿਨਾਂ ਲਈ ਲਗਾਇਆ ਗਿਆ ਹੈ।
43ਵਾਂ ਸਾਲਾਨਾ ਵਾਰਸ਼ਿਕ ਲੰਗਰ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਜੱਲੋ ਦੀ ਵੜ ਦੇ ਉੱਤੇ ਸ਼ਕਤੀ ਮੰਡਲ ਸੁਸਾਇਟੀ ਗੜ੍ਹਦੀਵਾਲਾ ਵੱਲੋਂ, ਇਲਾਕਾ ਨਿਵਾਸੀ ਸੱਜਣਾ ਵੱਲੋਂ ਔਰ NRI ਵੀਰਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਦੇ ਨਾਲ ਜਿਹੜਾ ਲਗਾਇਆ ਜਾ ਰਿਹਾ। ਇਹਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਣ ਕੇ ਇੱਥੇ ਲੰਗਰ ਛਕਦੀਆਂ ਤੇ ਮਾਤਾ ਦਾ ਗੁਣਗਾਨ ਕਰਦੀਆਂ ਔਰ ਆਨੰਦ ਮਾਣਦੀਆਂ। ਔਰ ਮੈਂ ਇਸ ਤੁਹਾਡੇ ਚੈਨਲ ਦੇ ਰਾਹੀਂ ਉਹਨਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੀਆਂ ਇੰਨੀ ਦੂਰੋਂ ਦੂਰੋਂ ਚੱਲ ਕੇ ਇਸ ਲੰਗਰ ਦੇ ਵਿੱਚ ਸ਼ਾਮਲ ਹੋ ਕੇ ਇਹ ਲੰਗਰ ਛਕ ਕੇ ਆਨੰਦ ਮਾਣਦੀਆਂ। ਔਰ ਮੈਂ ਵਿਸ਼ੇਸ਼ ਤੌਰ ਤੇ ਤੁਹਾਡੇ ਇਸ ਚੈਨਲ ਦਾ ਬੜਾ ਧੰਨਵਾਦੀ ਹਾਂ, ਜਿਹੜੀ ਕਿ ਸਾਡੀ ਆਵਾਜ਼ ਦੂਰ ਦੂਰ ਤੱਕ, ਜਿਨ੍ਹਾਂ ਨੇ ਸਾਡੀ ਆਵਾਜ਼ ਜਿਹੜੀ ਹੈਗੀ ਹੈ ਇਸ ਲੰਗਰ ਬਾਬਤ ਪਹੁੰਚਾਉਣੀ ਆ। ਸੋ ਮੈਂ ਤੁਹਾਡੇ ਇਸ ਚੈਨਲ ਦੇ ਬਹੁਤ ਰਿਣੀ ਆ ਵੀ ਅੱਜ ਸਾਡੇ ਕੋਲ ਗੜ੍ਹਦੀਵਾਲਾ ਤੋਂ ਬਹੁਤ ਵਧੀਆ ਜਿਹੜੇ ਹੈ ਚੈਨਲ ਵਾਲੇ ਚੱਲ ਕੇ ਸਾਡੇ ਕੋਲ ਪਹੁੰਚੇ ਆ। ਸੋ ਸਾਰੇ ਸੰਗਤਾਂ ਦਾ ਮੈਂ ਫਿਰ ਧੰਨਵਾਦ ਕਰਦਾ ਹੁੰਦਾ। ਜੈ ਮਾਤਾ ਦੀ।
ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਤੇ ਸਾਲਾਨਾ ਮੇਲਿਆਂ ਦੇ ਵਿੱਚ ਸਾਡੇ ਇਲਾਕੇ ਤੋਂ, ਗੜ੍ਹਦੀਵਾਲਾ ਤੋਂ ਮੰਦਰ ਕਮੇਟੀਆਂ ਵੱਲੋਂ ਜਿਹੜੇ ਲੰਗਰ ਲਗਾਏ ਜਾਂਦੇ ਆ, ਅੱਜ ਸਾਰੇ ਲੰਗਰਾਂ ਦੇ ਵਿੱਚ ਹਾਜ਼ਰੀ ਭਰੀ ਹੈ। ਸੋ ਇਸ ਖੁਸ਼ੀ ਦੇ ਮੌਕੇ ਤੇ ਜਿੰਨਾ ਸ਼ਰਧਾ ਤੇ ਭਾਵ ਅਸੀਂ ਸਾਰੇ ਇਲਾਕਾ ਨਿਵਾਸੀਆਂ ਦੇ ਵਿੱਚ ਦੇਖਿਆ, ਬੜੇ ਪਿਆਰ ਤੇ ਸ਼ਰਧਾ ਪੂਰਵਕ ਜਿਹੜੇ ਸਭ ਦਾ ਮਾਣ ਸਤਿਕਾਰ ਕਰ ਰਹੇ ਆ। ਸੋ ਇਸ ਖੁਸ਼ੀ ਦੇ ਮੌਕੇ ਤੇ ਮੈਂ ਸਭ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਮਾਤਾ ਰਾਣੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਮਾਤਾ ਰਾਣੀ ਸਭ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਿਓ। ਔਰ ਮੈਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਸਾਡੇ ਗੜ੍ਹਦੀਵਾਲਾ ਇਲਾਕੇ ਦੇ ਦੇਵੀ ਮਾਤਾ ਮੰਦਿਰ ਕਮੇਟੀ ਦੇ ਵੱਲੋਂ ਜਾਂ ਹੋਰ ਵੀ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ, ਸਾਡੇ ਨੌਜਵਾਨ ਸਾਥੀਆਂ ਵੱਲੋਂ ਬਹੁਤ ਵੱਡੇ ਪੱਧਰ ਤੇ ਥਾਂ ਥਾਂ ਦੇ ਉੱਤੇ ਲੰਗਰ ਲਾ ਕੇ ਜਿਹੜੀ ਉਹ ਸੇਵਾ ਕੀਤੀ ਜਾ ਰਹੀ ਹੈ, ਜੋ ਕਿ ਬਹੁਤ ਹੀ ਸ਼ਲਾਘਾਯੋਗ ਹੈ। ਬੜੇ ਪ੍ਰੇਮ ਭਾਵ ਦੇ ਨਾਲ ਸਾਰੇ ਨੌਜਵਾਨ ਮਿਲ ਵਰਤ ਕੇ ਜਿਹੜੀ ਸੇਵਾ ਕਰ ਰਹੇ ਹੈ, ਇਹ ਬਹੁਤ ਹੀ ਇੱਕ ਅੱਛਾ ਕਦਮ ਹੈ। ਸੋ ਮੈਂ ਦੁਬਾਰਾ ਫਿਰ ਸਾਲਾਨਾ ਮੇਲੇ ਤੇ ਦੁਬਾਰਾ ਫਿਰ ਸਾਰਿਆਂ ਨੂੰ ਲੱਖ ਲੱਖ ਵਧਾਈ।